ਬਾਬਿਓ, ਇੱਕ Canada ਦੀ ਵੀਡੀਓ ਜਿਸ ਵਿੱਚ ਤੁਸੀਂ ਵੇਖੋਗੇ ਕਿ ਇੱਕ ਵੀਰ Canada ਨਵਾਂ ਨਵਾਂ ਗਿਆ ਸੀ, ਪਰ ਉਹਨੂੰ ਪੂਰੀ ਨੌਲੇਜ ਨਾ ਹੋਣ ਕਰਕੇ ਕਿਵੇਂ ਉਹ ਆਪਣੇ ਘੋੜੇ ਮਗਰ ਟਰਾਲੀ ਪਾਉਂਦਾ ਹੈ ਤੇ ਟਰਾਲੀ ਦੀ ਹੁੱਕ ਨਾ ਲੱਗਣ ਕਰਕੇ ਵੇਖੋ ਟਰਾਲੀ ਪਿੱਛੇ ਚੱਲ ਜਾਂਦੀ ਹੈ ਤੇ ਉਹ ਜਦੋਂ ਪੰਪ 'ਤੇ ਤੇਲ ਪਵਾਉਣ ਲੱਗਦਾ ਹੈ ਤੇ ਉਦੋਂ ਇਹ ਚੈੱਕ ਕਰਦਾ। ਇਹ ਵੀਡੀਓ ਸ਼ੇਅਰ ਕਰਨ ਦਾ ਮਕਸਦ ਇਹੀ ਹੈ ਕਿ ਜਿਹੜੇ ਵੀ ਵੀਰ ਨਵੇਂ ਜਾਂਦੇ ਆ Canada ਤਾਂ ਉਹ ਇਹ ਪੂਰੀ ਨੌਲੇਜ ਲੈ ਕੇ ਹੀ ਟਰੱਕ ਨੂੰ ਅਗਾਂਹ ਤੋਰਿਆ ਕਰੋ, ਕਿਉਂਕਿ ਕੋਈ ਉਵੇਂ ਦਾ ਹਾਦਸਾ ਹੋ ਗਿਆ ਤੇ ਫਿਰ ਲੈਣੇ ਤੇ ਦੇਣੇ ਪੈ ਸਕਦੇ ਆ। ਇਸ ਕਰਕੇ ਸਾਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਆਹ ਦੇਖੋ ਬਾਈ ਟਰੇਲਾ ਪਾ ਕੇ ਲਿਆਏ ਸੀਗਾ ਕਿਤੋਂ, ਤੇ ਆਹ ਪੰਪਾਂ 'ਚ ਦਾ ਤੇਲ ਪਾ ਕੇ ਨਿਕਲਣ ਲੱਗਾ ਸੀਗਾ ਹੁਣ। ਆਹ ਦੇਖੋ ਟਰੇਲਾ ਇਹਦਾ ਹੁੱਕ ਨਹੀਂ ਹੋਇਆ ਹੋਇਆ ਸੀਗਾ, ਤੇ ਪਤਾ ਨਹੀਂ ਬਾਈ ਇੱਥੇ ਤੱਕ ਕਿਵੇਂ ਲਿਆਇਆ ਆ, ਤੇ ਪੰਪਾਂ ਦੇ ਵਿੱਚ ਡਿੱਗ ਜਾਣਾ ਸੀਗਾ, ਬਚਾਅ ਹੋ ਗਿਆ ਹੁਣ। ਭਾਈ ਹੁਣ ਲੱਗਿਆ ਹੋਇਆ ਉਧਰੋਂ ਲੈਂਡਿੰਗ ਗੀਅਰ ਲਾਉਣ। ਤੇ ਨਵੇਂ ਵੀਰ ਜਿਹੜੇ ਟਰੱਕਿੰਗ 'ਚ ਆ ਰਹੇ ਨੇ ਉਹ ਜ਼ਰੂਰ ਧਿਆਨ ਰੱਖਿਓ ਇਹ ਚੀਜ਼ ਦਾ, ਚੈੱਕ ਕਰਿਆ ਕਰੋ ਟਰੇਲਾ, ਮੇਕ ਸ਼ੋਰ ਵੀ ਹੁੱਕ ਹੋ ਗਿਆ ਵਧੀਆ। ਆਹ ਦੇਖੋ ਡਿੱਗ ਜਾਣਾ ਸੀਗਾ ਬਾਈ ਦਾ ਟਰੇਲਾ ਜੇ ਨਾ ਧਿਆਨ ਦਿੰਦਾ ਤਾਂ। ਦੇਖ ਲਓ ਚੱਕ ਲਿਆ ਉਹਨੇ।